ਅੱਜ ਗੱਲ ਕਰਦੇ ਹਾਂ ਸਾਂਝੇ ਕਾਰੋਬਾਰ ਜਾਂ ਪਾਰਟਨਰਸ਼ਿਪ ਦੀ। ਜਿਨ੍ਹਾਂ ਦੀ ਕੁੰਡਲੀ ਦੇ ਵਿੱਚ ਮੰਗਲ ਬਦ ਹੋਵੇ, ਖਰਾਬ ਹੋਵੇ, ਜਾਂ ਜਿਹੜੇ ਲੋਕ ਸ਼ਾਰਟ ਟੈਂਪਰਡ ਹੋਣ, ਗੁੱਸੇਖੋਰ ਹੋਣ, ਅਜਿਹੇ ਬੰਦਿਆਂ ਨੂੰ ਕਦੇ ਵੀ ਪਾਰਟਨਰਸ਼ਿਪ ਦੇ ਵਿੱਚ ਵਪਾਰ ਜਾਂ ਕਾਰੋਬਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਸਾਂਝੇਦਾਰੀ ਹਮੇਸ਼ਾ ਕਰਜ਼ਾ ਹੀ ਦੇਵੇਗੀ। ਤੇ ਜੇ ਅਜਿਹਾ ਕੋਈ ਕਾਰੋਬਾਰ ਮੰਗਲ ਬਦ ਵਾਲਿਆਂ ਨੇ ਸਾਂਝਾ ਕਰ ਰੱਖਿਆ ਹੈ, ਤਾਂ ਨੁਕਸਾਨ ਤੋਂ ਬਚਣ ਵਾਸਤੇ ਅਜਿਹੇ ਇਨਸਾਨ ਹਰ ਮੰਗਲਵਾਰ ਹਨੂੰਮਾਨ ਜੀ ਨੂੰ ਸੰਧੂਰ ਦਾ ਚੋਲਾ ਚੜ੍ਹਾਉਂਦੇ ਰਹਿਣ ਅਤੇ ਮੰਗਲਵਾਰ ਨੂੰ ਹੀ ਗੁੜ ਵਾਲੇ ਚਾਵਲ ਬਣਾ ਕੇ ਗਰੀਬਾਂ ਵਿੱਚ ਵੰਡਦੇ ਰਹਿਣ, ਤਾਂ ਕਾਮਯਾਬ ਹੋ ਸਕਦੇ ਆ। ਦੂਜੇ ਉਹ ਲੋਕ ਜੋ ਜ਼ਮੀਨ ਵੇਚ ਕੇ ਕੋਈ ਕਾਰੋਬਾਰ, ਵਪਾਰ ਸਾਂਝੇਦਾਰੀ ਵਿੱਚ ਕਰਦੇ ਆ, ਇਹਨਾਂ ਲੋਕਾਂ ਦੇ ਵੀ ਕਾਮਯਾਬ ਹੋਣ ਦੇ ਚਾਂਸ ਬੜੇ ਘੱਟ ਹੁੰਦੇ ਆ। ਸ਼ੁੱਕਰ ਖਰਾਬ ਹੋ ਜਾਂਦਾ ਹੈ। ਤੇ ਇਹੋ ਜਿਹੇ ਲੋਕ ਵੀ ਸਾਂਝੇਦਾਰੀ ਵਿੱਚ ਕੋਈ ਕਾਰੋਬਾਰ, ਵਪਾਰ ਨਾ ਕਰਨ। ਤੇ ਜੇ ਵਪਾਰ ਕਰ ਹੀ ਰੱਖਿਆ ਕੋਈ ਜ਼ਮੀਨ ਵੇਚ ਕੇ, ਤਾਂ ਇਹਨਾਂ ਇਨਸਾਨਾਂ ਨੂੰ ਚਾਹੀਦਾ ਹੈ ਵੀ ਹਰ ਸ਼ੁੱਕਰਵਾਰ ਗਾਂ ਦੇ ਦੇਸੀ ਘਿਓ ਦਾ ਦੀਵਾ ਮੰਦਰ ਦੇ ਵਿੱਚ ਜਗਾਉਂਦੇ ਰਹਿਣ, ਤਾਂ ਨੁਕਸਾਨ ਤੋਂ ਬਚ ਸਕਦੇ ਆ। ਜੇ ਪਾਰਟਨਰਸ਼ਿਪ ਕਰਨ ਵਾਲਿਆਂ ਦੇ ਵਿਚਕਾਰ ਜ਼ਿਆਦਾ ਏਜ ਦਾ ਗੈਪ ਹੋਵੇ, ਤਾਂ ਵੀ ਕਾਰੋਬਾਰ ਦੇ ਕਾਮਯਾਬ ਹੋਣ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਾਂ ਆਉਂਦੀਆਂ। ਕੋਸ਼ਿਸ਼ ਕਰੋ ਜ਼ਿਆਦਾ ਏਜ ਗੈਪ ਵਾਲੇ ਆਪਸ ਵਿੱਚ ਸਾਂਝੇਦਾਰੀ ਦਾ ਵਪਾਰ ਨਾ ਕਰਨ। ਜਿਨ੍ਹਾਂ ਦੀ ਕੁੰਡਲੀ ਦੇ ਵਿੱਚ ਚੰਦਰਮਾ ਤੇ ਸ਼ਨੀ ਦੀ ਯੁਤੀ ਹੋਵੇ, ਅਜਿਹੇ ਲੋਕ ਵੀ ਸਾਂਝੇਦਾਰੀ ਦੇ ਵਪਾਰ ਕਰਨ ਤੋਂ ਬਚਣ। ਤੇ ਜੇ ਕਰਨਾ ਪੈ ਹੀ ਜਾਵੇ ਤਾਂ ਕੋਸ਼ਿਸ਼ ਕਰੋ ਆਪਦੇ ਸਭ ਤੋਂ ਨਜ਼ਦੀਕੀ ਰਿਸ਼ਤੇਦਾਰ ਦੇ ਨਾਲ ਸਾਂਝੇਦਾਰੀ ਦਾ ਵਪਾਰ ਕਰੋ ਅਤੇ ਹਮੇਸ਼ਾ ਲਿਖਾ ਪੜ੍ਹੀ ਤੇ ਵਹੀ ਖਾਤੇ ਚੰਗੀ ਤਰ੍ਹਾਂ ਚੈੱਕ ਕਰਦੇ ਰਹੋ। ਤੇ ਜੇ ਦਿੱਕਤ ਆ ਰਹੀ ਹੋਵੇ ਤਾਂ 43 ਦਿਨ ਬਲੈਕ ਲਿਕੁਇਡ ਇੰਕ ਜਲ ਪ੍ਰਵਾਹ ਕਰੋ ਤੇ ਕਾਮਯਾਬ ਹੋ ਜਾਵੋਗੇ।